ਦੀਆਂ ਮੁਸ਼ਕਿਲਾਂ ਵੀ ਰੁਕਣ ਦੀ ਬਜਾਏ ਇੱਥੇ ਵੱਧਦੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਗਿੱਦੜਬਾਹਾ ਦੇ ਸੀਨੀਅਰ ਆਗੂ ਜਿਹੜੇ ਨੇ ਅਕਾਲੀ ਦਲ ਦੇ, ਡਿੰਪੀ ਢਿੱਲੋਂ, ਜੀ ਹਾਂ, ਡਿੰਪੀ ਢਿੱਲੋਂ ਨੇ ਵੀ ਇੱਥੇ ਅਸਤੀਫਾ ਦੇ ਦਿੱਤਾ ਹੈ। ਤੇ ਅਕਾਲੀ ਦਲ ਦੀਆਂ ਜੇਕਰ ਮੁਸ਼ਕਿਲਾਂ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਨੂੰ ਇੱਥੇ ਫਿਰ ਤੋਂ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਡਿੰਪੀ ਢਿੱਲੋਂ ਨੇ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਉਹਨਾਂ ਨੇ ਇੱਥੇ ਅਸਤੀਫਾ ਦੇਣ ਦਾ ਕਾਰਨ ਵੀ ਦੱਸਿਆ ਹੈ ਤੇ ਪਾਰਟੀ ਤੋਂ ਕਿਉਂ ਖਫਾ ਉਹ ਚੱਲ ਰਹੇ ਨੇ, ਇਸ ਵਿਸ਼ੇ ਦੇ ਉੱਤੇ ਵੀ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਸੀ। ਤਾਂ ਉਹਨਾਂ ਦੇ ਵੱਲੋਂ ਜਿੰਨਾ ਵੀ ਇੰਟਰਵਿਊ ਦਿੱਤਾ ਗਿਆ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਅਕਾਲੀ ਦਲ ਦੇ ਵਿੱਚ ਮੈਨੂੰ ਬਹੁਤ ਸਮਾਂ ਹੋ ਗਿਆ ਹੈ। ਹਾਲਾਂਕਿ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਵਿੱਚ ਉਹਨਾਂ ਦੀ ਗਿਣਤੀ ਹੁੰਦੀ ਹੈ ਤੇ ਹੁਣ ਅਕਾਲੀ ਦਲ ਛੱਡਣ ਦਾ ਉਹਨਾਂ ਨੇ ਜੋ ਕਾਰਨ ਦੱਸਿਆ, ਉਹਨਾਂ ਦੱਸਿਆ ਕਿ ਗਿੱਦੜਬਾਹਾ ਤੋਂ ਸੀਟ ਜਿਹੜੀ ਹੈ ਉਹ ਨਾ ਮਿਲਣ ਦੇ ਕਰਕੇ ਉਹ ਅਕਾਲੀ ਦਲ ਤੋਂ ਨਾ ਖੁਸ਼ ਸੀ। ਤੇ ਇੱਥੇ ਕਿਤੇ ਨਾ ਕਿਤੇ ਅਕਾਲੀ ਦਲ ਦੇ ਹੁਣ ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਤੋਂ ਵੀ ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈ ਅਜੇ ਬਰਕਰਾਰ ਹੈ। ਇਸ ਕਦਰ ਉਹਨਾਂ ਨੇ ਪਾਰਟੀ ਦੇ ਵਿੱਚੋਂ ਅਲੱਗ ਹੋਣ ਦਾ ਫੈਸਲਾ ਜਿਹੜਾ ਹੈ ਉਹ ਇਸ ਕਦਰ ਲਿਆ ਹੈ, ਕਿਉਂਕਿ ਕਿਤੇ ਨਾ ਕਿਤੇ ਅਕਾਲੀ ਦਲ ਦੀਆਂ ਜਿੰਨੀਆਂ ਵੀ ਸਥਿਤੀਆਂ ਨੇ ਪੰਜਾਬ ਦੇ ਵਿੱਚ, ਉਹ ਕਾਫੀ ਹੱਦ ਤੱਕ ਬਦਤਰ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਦੇ ਵੱਲੋਂ ਇੱਥੇ ਨਿਸ਼ਾਨਾ ਵੀ ਸਾਧਿਆ ਗਿਆ ਸੁਖਬੀਰ ਬਾਦਲ ਤੇ ਕਿ ਸੁਖਬੀਰ ਬਾਦਲ ਜਿਹੜੇ ਨੇ ਉਹ ਕਿਸੇ ਹੋਰ ਦੀ ਗੱਲ ਇੱਥੇ ਨਹੀਂ ਸੁਣ ਰਹੇ ਤੇ ਕਿਤੇ ਨਾ ਕਿਤੇ ਆਪਣੀ ਮਨਮਾਨੀ ਜਿਹੜੀ ਹੈ ਉਹ ਕਰ ਰਹੇ ਨੇ, ਜੋ ਕਿ ਬਾਗੀ ਧੜਾ ਵੀ ਪਹਿਲਾਂ ਕਹਿ ਚੁੱਕਿਆ ਹੈ। ਪਰ ਜੇਕਰ ਅਕਾਲੀ ਦਲ ਦੀ ਸਥਿਤੀ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਦੀ ਗੱਲ ਕਰੀਏ, ਤਾਂ ਅਕਾਲੀ ਦਲ ਬਹੁਤ ਹੀ ਜ਼ਿਆਦਾ ਮਜ਼ਬੂਤ ਪਾਰਟੀ ਜਿਹੜੀ ਰਹੀ ਹੈ ਪੰਜਾਬ ਦੀ, ਤੇ ਬਹੁਤ ਹੀ ਜ਼ਿਆਦਾ ਮਜ਼ਬੂਤ ਪਾਰਟੀ ਹੋਣ ਦੇ ਨਾਲ ਨਾਲ ਪੰਥਕ ਪਾਰਟੀ ਵੀ ਰਹੀ ਹੈ। ਤੇ ਇਸ ਪੰਥਕ ਪਾਰਟੀ ਦੇ ਵਿੱਚ ਹੁਣ ਜੋ ਇਹ ਪਾੜ ਪਿਆ ਹੈ, ਇਹ ਬਹੁਤ ਹੱਦ ਤੱਕ ਅਕਾਲੀ ਦਲ ਲਈ ਘਾਤਕ ਸਾਬਿਤ ਹੋ ਰਿਹਾ ਹੈ, ਕਿਉਂਕਿ ਅਕਾਲੀ ਦਲ ਦੀ ਜੇਕਰ ਸਥਿਤੀਆਂ ਦੀ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਹਾਲਾਂਕਿ ਅਕਾਲੀ ਦਲ ਇੱਕ ਮਜ਼ਬੂਤ ਪਾਰਟੀ ਜਿਹਨੂੰ ਕਿਹਾ ਜਾਂਦਾ ਸੀ, ਅੱਜ ਉਹ ਪਾਰਟੀ ਜਿਹੜੀ ਹੈ ਉਹ ਇੰਨੀ ਜ਼ਿਆਦਾ ਟੁੱਟ ਰਹੀ ਹੈ, ਇੰਨੀ ਜ਼ਿਆਦਾ ਉਸ ਦੇ ਵਿੱਚ ਪਾੜ ਪੈ ਰਹੇ ਨੇ ਕਿ ਇੱਥੇ ਉਸ ਪਾਰਟੀ ਨੂੰ ਦੁਬਾਰਾ ਚਲਾਉਣਾ ਜਾਂ ਦੁਬਾਰਾ ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸੰਭਾਲ ਕੇ ਰੱਖਣਾ ਬਹੁਤ ਵੱਡਾ ਟਾਰਗੇਟ ਹੈ ਸੁਖਬੀਰ ਬਾਦਲ ਦੇ ਲਈ। ਤਾਂ ਇੱਥੇ ਬਹੁਤ ਸਾਰੇ ਵੱਡੇ ਵੱਡੇ ਲੀਡਰ ਨੇ ਜੋ ਅਕਾਲੀ ਦਲ ਦੇ ਵਿੱਚੋਂ ਨਿਕਲ ਚੁੱਕੇ ਨੇ ਤੇ ਹੋਰ ਪਾਰਟੀਆਂ ਦੇ ਵਿੱਚੋਂ ਜਾ ਕੇ ਸ਼ਾਮਿਲ ਹੋਏ ਨੇ। ਤੇ ਇਸ ਤੋਂ ਪਹਿਲਾਂ ਵੀ ਅਕਾਲੀ ਦਲ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਸੀਨੀਅਰ ਆਗੂ ਨੇ ਉਹ ਕਿਨਾਰਾ ਕਰ ਚੁੱਕੇ ਨੇ ਅਕਾਲੀ ਦਲ ਦੇ ਵਿੱਚੋਂ ਤੇ ਹੋਰ ਬਹੁਤ ਸਾਰੀਆਂ ਪਾਰਟੀਆਂ ਦੇ ਵਿੱਚ ਜਾ ਕੇ ਸ਼ਾਮਿਲ ਹੋ ਚੁੱਕੇ ਨੇ। ਇਸ ਤੋਂ ਇਲਾਵਾ ਜੇਕਰ ਬਾਗੀ ਧੜੇ ਦੀ ਵੀ ਗੱਲ ਕੀਤੀ ਜਾਵੇ ਤਾਂ ਬਾਗੀ ਧੜੇ ਨੇ ਵੀ ਆਪਣੀ ਜਿਹੜੀ ਨਾਰਾਜ਼ਗੀ ਹੈ ਇਸੇ ਤਰ੍ਹਾਂ ਜਤਾਈ ਸੀ ਕਿ ਅਕਾਲੀ ਦਲ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਸਹੀ ਨਹੀਂ ਚੱਲ ਰਹੀਆਂ, ਕੁਝ ਕੁ ਚੀਜ਼ਾਂ ਜਿਨ੍ਹਾਂ ਦੇ ਉੱਤੇ ਗੌਰ ਕਰਨੀ ਜ਼ਰੂਰੀ ਸੀ ਉਸ ਸਮੇਂ ਗੌਰ ਨਹੀਂ ਕੀਤੀ ਗਈ, ਤਾਂ ਉਹਨਾਂ ਨੇ ਸਿੱਧਾ ਨਿਸ਼ਾਨਾ ਜਿਹੜਾ ਸੀ ਸੁਖਬੀਰ ਬਾਦਲ ਤੇ ਸਾਧਿਆ ਸੀ। ਪਰ ਇੱਥੇ ਗੱਲ ਇਹ ਹੈ ਕਿ ਸਿਰਫ ਇੱਕ ਬੰਦੇ ਦੇ ਚਾਹਣ ਨਾਲ ਇੱਕ ਪਾਰਟੀ ਨਹੀਂ ਬਣ ਸਕਦੀ, ਨਾ ਹੀ ਚੱਲ ਸਕਦੀ। ਤਾਂ ਇੱਥੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਦੇ ਵਿੱਚ ਜਿਹੜੀਆਂ ਅੱਜ ਚੀਜ਼ਾਂ ਹੋ ਰਹੀਆਂ ਨੇ ਬਹੁਤ ਹੀ ਜ਼ਿਆਦਾ ਘਾਤਕ ਅੱਗੇ ਅੱਗੇ ਪਾਰਟੀ ਦੇ ਲਈ ਹੋ ਸਕਦੀਆਂ ਨੇ। ਇੱਥੇ ਸਾਡੇ ਨਾਲ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸੰਜੀਵ ਜੀ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਆਪਣਾ ਜੋ ਵਿਸ਼ਾ ਹੈ, ਹਾਲਾਂਕਿ ਉਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ, ਪੰਜਾਬ 'ਚ ਬਹੁਤ ਮੁੱਦਿਆਂ ਤੇ ਗੱਲ ਹੁੰਦੀ ਹੈ, ਪਰ ਇਹ ਜਿਹੜਾ ਮੁੱਦਾ ਹੈ ਬਹੁਤ ਸਮੇਂ ਦਾ ਚੱਲਦਾ ਆ ਰਿਹਾ ਹੈ ਅਕਾਲੀ ਦਲ ਦਾ। ਤਾਂ ਅਕਾਲੀ ਦਲ ਦੀਆਂ ਮੁਸ਼ਕਿਲਾਂ ਹੁਣ ਇੱਥੇ ਵੱਧ ਚੁੱਕੀਆਂ ਨੇ। ਗਿੱਦੜਬਾਹਾ ਦੇ ਸੀਨੀਅਰ ਆਗੂ ਜਿਹੜੇ ਨੇ ਡਿੰਪੀ ਢਿੱਲੋਂ, ਉਹਨਾਂ ਦੇ ਵੱਲੋਂ ਵੀ ਹੁਣ ਤੱਕੜੀ ਦਾ ਕਿਨਾਰਾ ਛੱਡ ਦਿੱਤਾ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਹੜੀ ਪਾਰਟੀ ਨੂੰ ਜੁਆਇਨ ਕਰਦੇ ਨੇ ਤਾਂ ਫਿਲਹਾਲ ਨਹੀਂ ਪਤਾ, ਪਰ ਉਹਨਾਂ ਨੇ ਜੋ ਕਾਰਨ ਦੱਸਿਆ ਹੈ ਉਹ ਕਾਰਨ ਇਹ ਹੈ ਕਿ ਗਿੱਦੜਬਾਹਾ ਤੋਂ ਬਹੁਤ ਹੀ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਦੀ ਸਟਰੋਂਗ ਸੀਟ ਸੀ ਤੇ ਉਹ ਕਾਫੀ ਸਮੇਂ ਤੋਂ ਉੱਥੇ ਜਿੱਤਦੇ ਵੀ ਆ ਰਹੇ ਸੀ, ਪਰ ਇਸ ਵਾਰ ਜਿਹੜੀ ਜ਼ਿਮਨੀ ਚੋਣਾਂ ਅੱਗੇ ਹੋਣੀਆਂ ਨੇ ਇਹਨਾਂ ਦੇ ਚੱਲਦੇ ਉਹਨਾਂ ਨੂੰ ਟਿਕਟ ਅਜੇ ਤੱਕ ਨਹੀਂ ਮਿਲੀ ਤੇ ਨਾ ਹੀ ਉਹਨਾਂ ਦਾ ਜਿਹੜਾ ਨਾਂ ਹੈ ਉਹ ਅੱਗੇ ਆ ਰਿਹਾ ਸੀ, ਜਿਸ ਦੇ ਚੱਲਦੇ ਉਹਨਾਂ ਨੇ ਆਪਣੀ ਨਾਰਾਜ਼ਗੀ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਜਤਾਈ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਕਹਾਵਤ ਹੈ, ਗੀਤ ਬਣੇ ਹੋਏ ਆ ਜੀ, ਕਵਿਤਾਵਾਂ ਬਣੀਆਂ ਹੋਈਆਂ ਜੀ, ਡੁੱਬਦੇ ਨੂੰ ਕੌਣ ਪੁੱਛਦਾ, ਕੌਣ ਚੜ੍ਹਦੇ ਸੂਰਜ ਨੂੰ ਸਲਾਮਾਂ।
ਹੂੰ ਜੀ। ਹੂੰ
ਦੇਖੋ ਮੈਡਮ, ਜਿੱਧਰ ਚੜ੍ਹਦਾ ਸੂਰਜ ਹੁੰਦਾ ਸਲਾਮ ਉੱਧਰ ਹੀ ਹੁੰਦੀ ਹੈ ਜੀ।
ਜੀ ਬਿਲਕੁਲ।
ਬਾਕੀ ਜਿਹੜਾ ਡੁੱਬਦਾ ਹੁੰਦਾ ਜੀ, ਉਹਨੂੰ ਕੋਈ ਨਹੀਂ ਪੁੱਛਦਾ।
ਹੂੰ
ਕਹਿਣ ਦਾ ਮਤਲਬ ਇਹ ਹੈ ਵੀ ਦੇਖੋ, ਅੱਜ ਅਕਾਲੀ ਦਲ ਦਾ ਜਿਹੜਾ ਦੌਰ ਚੱਲ ਰਿਹਾ ਜਾਂ ਅਕਾਲੀ ਦਲ ਜਿਸ ਦੌਰ ਚੋਂ ਗੁਜ਼ਰ ਰਹੀ ਹੈ, ਉਹ ਇੱਕ ਇੱਕ ਕਰਕੇ ਜਿਹੜੇ ਕਿਤੇ ਨਾ ਕਿਤੇ ਇਹਨਾਂ ਦੇ ਮੈਂਬਰ ਹੈ ਜਾਂ ਇਹਨਾਂ ਦੇ ਕਿਸੇ ਟਾਈਮ 'ਚ ਮੰਤਰੀ ਰਹੇ ਆ, MLA ਰਹੇ ਆ, ਉਹ ਸਾਰੇ ਇੱਕ ਇੱਕ ਕਰਕੇ ਕਿਤੇ ਨਾ ਕਿਤੇ ਨਿਕਲਦੇ ਜਾ ਰਹੇ ਆ।
ਹੂੰ ਹੂੰ ਜੀ ਬਿਲਕੁਲ।
ਦੇਖੋ, ਚੜ੍ਹਦੇ ਸੂਰਜ ਦੀ ਸਲਾਮ ਮੈਂ ਗੱਲ ਕਰਦਾ ਵੀ ਹੋ ਸਕਦਾ ਬੀਜੇਪੀ ਦਾ ਪੱਲਾ ਫੜੇ ਅਗਲਾ, ਹੋ ਸਕਦਾ ਆਮ ਆਦਮੀ ਪਾਰਟੀ ਦਾ ਪੱਲਾ ਫੜੇ, ਕਿਉਂਕਿ ਜ਼ਿਆਦਾਤਰ ਜਿਨ੍ਹਾਂ ਨੇ ਵੀ ਪਾਰਟੀਆਂ ਬਦਲੀਆਂ ਉਹਨਾਂ ਨੇ ਜਿਹੜੀ ਸੱਤਾਧਾਰੀ ਕਿਤੇ ਨਾ ਕਿਤੇ ਪਾਰਟੀ ਹੁੰਦੀ ਹੈ, ਜਿਨ੍ਹਾਂ ਦੀ ਸਰਕਾਰ ਹੁੰਦੀ ਹੈ, ਉਹਨਾਂ ਦਾ ਪੱਲਾ ਫੜਦੇ ਆ ਤਾਂ ਜੋ ਕਿਤੇ ਨਾ ਕਿਤੇ ਆਪਣਾ ਖੁਦ ਦਾ ਜਿਹੜਾ ਫਾਇਦਾ ਹੋ ਸਕੇ, ਕਿਉਂਕਿ ਇਹ ਲੋਕ ਆਪਣਾ ਫਾਇਦਾ ਸੋਚਦੇ ਆ, ਪਬਲਿਕ ਦਾ ਜਾਂ ਪਾਰਟੀ ਦਾ ਫਾਇਦਾ ਸਾਨੂੰ ਨਹੀਂ ਲੱਗਦਾ ਇਹ ਲੋਕਾਂ ਦੇ ਮਨ 'ਚ ਹੋਊਗਾ।
ਹੂੰ ਜੀ। ਹੂੰ ਹੂੰ ਬਿਲਕੁਲ। ਦੇਖੋ, ਉਹੀ ਗੱਲ ਹੈ, ਜਿੱਦਾਂ ਆਪਾਂ ਇੱਕ ਕਹਾਵਤ ਹਮੇਸ਼ਾ ਤੋਂ ਸੁਣੀ ਹੈ ਕਿ ਡੁੱਬਦਾ ਜਹਾਜ਼ ਬਹੁਤ ਔਖਾ ਹੋ ਜਾਂਦਾ ਹੈ ਸੰਭਾਲਣਾ, ਤਾਂ ਇੱਥੇ ਉਹੀ ਚੀਜ਼ਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ। ਹੁਣ ਅਕਾਲੀ ਦਲ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਸਭ ਤੋਂ ਵੱਡਾ ਤਾਂ ਜਦੋਂ ਲੋਕਾਂ ਨੂੰ ਉਦੋਂ ਝਟਕਾ ਲੱਗਿਆ ਸੀ ਜਦੋਂ ਅਕਾਲੀ ਦਲ ਦੇ ਵਿੱਚ ਦੋ ਗੁੱਟ ਬਣ ਗਏ ਸੀ, ਤਾਂ ਇਹ ਦੋ ਗੁੱਟ ਜਦੋਂ ਬਣੇ, ਲੋਕਾਂ ਨੇ ਦੋਹੇ ਧਿਰਾਂ ਦੀਆਂ ਗੱਲਾਂ ਸੁਣੀਆਂ ਕਿ ਬਾਗੀ ਧੜਾ ਕੀ ਕਹਿਣਾ ਚਾਹ ਰਿਹਾ ਹੈ ਤੇ ਸੁਖਬੀਰ ਬਾਦਲ ਕੀ ਕਹਿਣਾ ਚਾਹ ਰਹੇ ਨੇ। ਪਰ ਇੱਥੇ ਅਸਲ ਗੱਲ ਹੁਣ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਜਿੱਦਾਂ ਕਿ ਤੁਸੀਂ ਵੀ ਦੱਸਿਆ, ਬਹੁਤ ਵੱਡੇ ਵੱਡੇ ਲੀਡਰ ਅਕਾਲੀ ਦਲ ਛੱਡਦੇ ਆ ਰਹੇ ਨੇ, ਤਾਂ ਇੱਥੇ ਬਾਗੀ ਧੜੇ ਦਾ ਅਲੱਗ ਹੋ ਜਾਣਾ ਤੇ ਬਾਕੀ ਜਿਹੜੇ ਇੰਡੀਵਿਜੂਅਲ ਲੀਡਰਸ ਨੇ ਉਹਨਾਂ ਦਾ ਵੀ ਅਕਾਲੀ ਦਲ ਨੂੰ ਛੱਡ ਕੇ ਜਾਣਾ ਬਹੁਤ ਵੱਡੀ ਗੱਲ ਹੈ। ਇੱਥੇ ਅਕਾਲੀ ਦਲ ਦੇ ਵਿੱਚ ਆਖਿਰ ਐਸੀ ਕਿਹੜੀ ਕਮੀਆਂ ਪੇਸ਼ੀਆਂ ਹੋਈਆਂ ਕਿ ਜਿਹਦੇ ਚੱਲਦੇ ਸਾਰੇ ਹੀ ਲੀਡਰ ਹੌਲੀ ਹੌਲੀ ਕਰਦੇ ਇਸ ਪਾਰਟੀ ਨੂੰ ਛੱਡਦੇ ਜਾ ਰਹੇ ਨੇ?
ਬਿਲਕੁਲ ਮੈਡਮ, ਦੇਖੋ ਇਸੇ ਦਾ ਚੈਨਲ ਦੇ ਮਾਧਿਅਮ ਰਾਹੀਂ ਕਈ ਵਾਰ ਅਕਾਲੀ ਦਲ ਨੂੰ ਜਿਹੜੀ ਆ ਪਾਰਟੀ ਨੂੰ ਬਹੁਤ ਵਾਰ ਅਪੀਲ ਵੀ ਕੀਤੀ ਹੈ, ਆਪਣਾ ਸੁਝਾਅ ਜਾਂ ਰਾਏ ਵੀ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਗਰ ਤੁਸੀਂ ਪਾਰਟੀ ਨੂੰ ਦੁਬਾਰੇ ਸਟੈਂਡ ਕਰਨਾ ਹੈ ਜੀ, ਦੁਬਾਰੇ ਪੈਰਾਂ ਤੇ ਖੜੇ ਕਰਨਾ ਹੈ, ਤਾਂ ਕਿਤੇ ਨਾ ਕਿਤੇ ਚਿਹਰੇ ਬਦਲਣ ਦੀ ਜ਼ਰੂਰਤ ਹੈ ਜੀ।
ਜੀ। ਹੂੰ। ਜੀ।
ਕਿਉਂਕਿ ਉਹ ਪੁਰਾਣੇ ਚਿਹਰੇ, ਦੇਖੋ ਅਸੀਂ ਕਿਸੇ ਤੇ ਕੋਈ ਸਪੈਸ਼ਲ ਕਮੈਂਟ ਨਹੀਂ ਮਾਰਦੇ ਜਾਂ ਕਿਸੇ ਤੇ ਲਾ ਕੇ ਗੱਲ ਨਹੀਂ ਜੀ ਕਰਦੇ।
ਹੂੰ।
ਉਹ ਪੁਰਾਣੇ ਚਿਹਰੇ ਆ ਜਿਹੜੇ ਦਾਗੀ ਹੋ ਚੁੱਕੇ ਆ, ਜਿਨ੍ਹਾਂ ਨੇ ਰਹਿੰਦੀ ਸਰਕਾਰ ਦੇ ਵਿੱਚ ਆਪਣੇ ਟਾਈਮ ਦੇ ਵਿੱਚ ਆਪਣੇ ਮਨ ਦੀਆਂ ਮਨ ਆਈਆਂ ਕੀਤੀਆਂ, ਬੇਅਦਬੀ ਨਹੀਂ ਰੋਕ ਸਕੇ, ਉਹਨਾਂ ਨੂੰ ਲੋਕਾਂ ਨੂੰ ਸਜ਼ਾ ਨਹੀਂ ਦੇ ਸਕੇ।
ਜੀ। ਹੂੰ।
ਕੌਮ ਦੀ ਗੱਲ ਕਰਦੀ ਆ ਪਾਰਟੀ, ਇੱਕ ਧਰਮ ਦੀ ਗੱਲ ਕਰਦੀ ਹੈ ਜੀ ਪਾਰਟੀ। ਕਿਤੇ ਨਾ ਕਿਤੇ ਉਹ ਲੋਕ ਸਰਕਾਰਾਂ ਦੇ ਨਾਲ ਮਿਲ ਕੇ ਜਿਹੜੇ ਲੋਕ ਕ੍ਰਾਈਮ ਕਰਦੇ ਆ, ਇਹਨਾਂ ਦੇ ਟਾਈਮ 'ਚ ਕੀਤਾ ਸੀਗਾ। ਇਸ ਤਰ੍ਹਾਂ ਕਹਿੰਦੇ ਇਹਨਾਂ ਨੂੰ ਚਿਹਰੇ ਬਦਲ ਕੇ ਨਵੇਂ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਮੌਕਾ ਦੇਣਾ ਚਾਹੀਦਾ, ਤਾਂ ਜੋ ਨਵੇਂ ਨੌਜਵਾਨ ਹੁੰਦੇ ਆ, ਜਿਹੜੇ ਨਵੀਂ ਸੋਚ ਹੁੰਦੀ ਹੈ, ਉਹ ਕਿਤੇ ਨਾ ਕਿਤੇ ਅਗਾਂਹ ਦੀ ਗੱਲ ਕਰਦੀ ਹੈ, ਨਾ ਕਿ ਪਿਛਾਂਹ ਦੀ ਗੱਲ ਕਰਦੀ ਹੈ।
ਹੂੰ। ਹੂੰ। ਜੀ ਜੀ ਜੀ, ਬਿਲਕੁਲ। ਇਹ ਤਾਂ ਦੇਖੋ ਹੈ ਹੀ ਹੈ ਕਿ ਪਾਰਟੀ ਨੂੰ ਜੇਕਰ ਹੁਣ ਚੰਗੇ ਢੰਗ ਦੇ ਨਾਲ ਚਲਾਉਣਾ ਹੈ ਤੇ ਪਾਰਟੀ ਨੂੰ ਜੇਕਰ ਪੰਜਾਬ ਦੇ ਵਿੱਚ ਬਚਾ ਕੇ ਰੱਖਣਾ ਹੈ, ਤਾਂ ਇਸ ਦੇ ਵਿੱਚ ਨਵੇਂ ਚਿਹਰਿਆਂ ਦੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ। ਨਵੇਂ ਚਿਹਰਿਆਂ ਦੇ ਲਈ ਇੱਕ ਬਹੁਤ ਵੱਡਾ ਟਾਰਗੇਟ ਵੀ ਹੁੰਦਾ ਹੈ, ਲੋਕਾਂ ਨੂੰ ਕਿਸ ਕਦਰ ਉਹ ਆਪਣੇ ਨਾਲ ਬੰਨ੍ਹ ਕੇ ਰੱਖ ਸਕਦੇ ਨੇ। ਪਰ ਦੂਜੀ ਗੱਲ ਇਹ ਹੈ ਕਿ ਜਦੋਂ ਇੱਕ ਪਾਰਟੀ ਦੇ ਵਿੱਚ, ਇੱਕ ਸਿਆਸੀ ਪਾਰਟੀ ਦੇ ਵਿੱਚ ਵੱਡੇ ਵੱਡੇ ਲੀਡਰ ਛੱਡ ਕੇ ਉਸ ਨੂੰ ਜਾ ਰਹੇ ਨੇ, ਤਾਂ ਥੋੜੇ ਬਹੁਤੇ ਸੁਧਾਰ ਕਰਨੇ ਤਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਪਾਰਟੀ ਦੇ ਵਿੱਚ। ਕੀ ਲੱਗਦਾ ਹੈ?
ਬਿਲਕੁਲ ਮੈਡਮ, ਅਗਰ ਸੁਧਾਰ ਨਾ ਕੀਤੇ ਤਾਂ ਇਹ ਜਿਹੜੇ ਮਣਕੇ ਖਿੰਡ ਚੁੱਕੇ ਆ, ਇਹਨੂੰ ਸੁਖਬੀਰ ਬਾਦਲ ਜਾਂ ਕੋਈ ਹੋਰ ਸਮੇਟ ਨਹੀਂ ਸਕਦਾ।
ਹੂੰ। ਜੀ ਬਿਲਕੁਲ।
ਇਹ ਦੁਬਾਰੇ ਮਾਲਾ ਪਰੋਣੀ ਬਹੁਤ ਮੁਸ਼ਕਲ ਹੁੰਦੀ ਹੈ ਮੈਡਮ, ਸੰਭਾਲ ਕੇ ਰੱਖਣੀ ਮੁਸ਼ਕਲ ਹੁੰਦੀ ਹੈ ਜੀ।
ਹੂੰ।
ਜਦੋਂ ਮਣਕੇ ਬਿਖਰ ਜਾਂਦੇ ਆ, ਫਿਰ ਕਿਤੇ ਨਾ ਕਿਤੇ ਪ੍ਰੋਬਲਮਾਂ ਵੱਧ ਜਾਂਦੀਆਂ ਜੀ।
ਹੂੰ।
ਦੇਖੋ ਇਸੀ ਕਰਕੇ ਅਸੀਂ ਜਿਹੜੀ ਸਲਾਹ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ, ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਕਿਤੇ ਨਾ ਕਿਤੇ ਸੋਚ ਬਦਲ ਕੇ ਲੋਕਾਂ ਦੇ ਪ੍ਰਤੀ ਕੰਮ ਕਰੋ, ਲੋਕਾਂ ਦੇ ਪ੍ਰਤੀ ਸੋਚ ਰੱਖੋ, ਲੋਕਾਂ ਦੇ ਜਿਹੜੇ ਦਿਲਾਂ ਤੱਕ ਪਹੁੰਚੋ, ਲੋਕਾਂ ਦੇ ਘਰਾਂ ਤੱਕ ਪਹੁੰਚੋ, ਲੋਕਾਂ ਦੀਆਂ ਤਕਲੀਫਾਂ ਤੱਕ ਪਹੁੰਚੋ, ਤਾਂ ਜੋ ਲੋਕ ਤੁਹਾਨੂੰ ਪਸੰਦ ਕਰਕੇ ਤੁਹਾਡੀ ਪਾਰਟੀ ਨੂੰ ਸਟੈਂਡ ਕਰਨ 'ਚ ਤੁਹਾਡੀ ਮਦਦ ਕਰ ਸਕਣ।
ਜੀ। ਹੂੰ। ਜੀ ਬਿਲਕੁਲ ਜੀ ਬਿਲਕੁਲ। ਤੇ ਹੁਣ ਦੇਖੋ ਇੱਥੇ ਵੱਡੇ ਵੱਡੇ ਲੀਡਰ ਸਿਆਸੀ ਪਾਰਟੀ ਅਕਾਲੀ ਦਲ ਨੂੰ ਛੱਡਦੇ ਨਜ਼ਰ ਆ ਰਹੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਵਿੱਚੋਂ ਕੀ ਹੋਰ ਵੀ ਜਿਹੜੇ ਵੱਡੇ ਚਿਹਰੇ ਨੇ ਉਹ ਇਸ ਨੂੰ ਛੱਡ ਸਕਦੇ ਨੇ? ਤੇ ਅਕਾਲੀ ਦਲ ਦਾ ਜੋ ਗ੍ਰਾਫ ਹੈ ਜਾਂ ਅਕਾਲੀ ਦਲ, ਇੱਥੇ ਬਹੁਤ ਸਵਾਲ ਚੁੱਕੇ ਜਾ ਰਹੇ ਨੇ ਕਿ ਅਕਾਲੀ ਦਲ ਖਤਮ ਹੋ ਜਾਵੇਗੀ, ਤਾਂ ਇੱਥੇ ਬਹੁਤ ਵੱਡੇ ਜਿਹੜੇ ਸਵਾਲ ਨੇ ਲੋਕ ਚੁੱਕ ਰਹੇ ਨੇ। ਤਾਂ ਇਹਨਾਂ ਦਾ ਕੀ ਕਹਿਣਾ ਚਾਹੋਗੇ ਸੰਜੀਵ ਜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੀਆਂ ਸਥਿਤੀਆਂ ਕੀ ਹੋਣ ਵਾਲੀਆਂ ਨੇ?
ਦੇਖੋ ਮੈਡਮ, ਅਕਾਲੀ ਦਲ ਦੀ ਜਗ੍ਹਾ ਖਾਲੀ ਦਲ ਹੋ ਜਾਣਾ ਜੀ।
ਹੂੰ।
ਦੇਖੋ ਖਾਲੀ ਦਲ ਹੋ ਜਾਊਗਾ, ਖਾਲੀ ਦਲ ਹੋ ਹੀ ਰਿਹਾ ਜੀ।
ਜੀ ਬਿਲਕੁਲ।
ਦੇਖੋ ਅੱਜ ਇੱਕ ਛੱਡ ਰਿਹਾ, ਕੱਲ ਦੂਸਰਾ ਛੱਡ ਰਿਹਾ, ਪਰਸੋਂ ਤੀਸਰਾ ਛੱਡ ਰਿਹਾ, ਚੌਥਾ ਛੱਡ ਰਿਹਾ। ਦੇਖੋ ਹਰੇਕ ਬੰਦਾ ਜਿਹੜਾ ਛੱਡ ਕੇ, ਉਹੀ ਮੈਂ ਜਿਹੜੀ ਪਹਿਲਾਂ ਗੱਲ ਕੀਤੀ ਸੀ ਵੀ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਹੈ, ਕਿਤੇ ਨਾ ਕਿਤੇ ਉਹਨਾਂ ਦੇ ਲੋਕ ਪੱਲਾ ਫੜਦੇ ਆ ਜੀ।
ਹੂੰ।
ਉਹਦਾ ਕਾਰਨ ਇਹੀ ਹੁੰਦਾ ਕਿ ਕਿਉਂ ਇਹ ਲੋਕ ਸਿਰਫ ਆਪਣੇ ਵਾਸਤੇ ਜਿਉਂਦਾ ਰਹਿਣਾ ਚਾਹੁੰਦੇ, ਆਪਣੇ ਵਾਸਤੇ ਇਹ ਕਿਤੇ ਨਾ ਕਿਤੇ ਚੋਣਾਂ ਲੜਦੇ ਆ ਆਪਣੇ ਵਾਸਤੇ, ਆਪਣੀ ਕੁਰਸੀ ਕਾਇਮ ਕਰਨ ਵਾਸਤੇ, ਪੈਸਾ ਕਮਾਉਣ ਵਾਸਤੇ, ਕਿਤੇ ਨਾ ਕਿਤੇ ਇਹ MLA ਬਣ ਜਾਂਦੇ ਆ, ਮੰਤਰੀ ਬਣ ਜਾਂਦੇ, ਲੋਕਾਂ ਦਾ ਫਾਇਦਾ ਨਹੀਂ ਜੀ ਕਰਦੇ।
ਜੀ। ਹੂੰ
ਜਿਹੜਾ ਇਨਸਾਨ ਜਿਹੜਾ ਚਿਹਰਾ ਲੋਕਾਂ ਦਾ ਫਾਇਦਾ ਨਹੀਂ ਜੀ ਕਰਦਾ, ਪਬਲਿਕ ਦਾ ਫਾਇਦਾ ਨਹੀਂ ਜੀ ਕਰਦਾ, ਆਪਣੇ ਵਾਸਤੇ ਸੋਚਦਾ, ਅਸੀਂ ਤਾਂ ਕਹਿੰਦੇ ਆ ਉਹ ਪਾਰਟੀ ਦਾ ਪਾਰਟੀ, ਉਹਨੂੰ ਰਾਜਨੀਤੀ ਵਿੱਚ ਵੀ ਕੋਈ ਐਂਟਰੀ ਨਹੀਂ ਜੀ ਹੋਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਹੀ ਹੈ। ਤੇ ਦੂਜੇ ਪਾਸੇ ਅਕਾਲੀ ਦਲ ਦੇ ਵਿੱਚ ਜਿਹੜਾ ਪਾੜ ਪਿਆ ਸੀ, ਕੀ ਲੱਗਦਾ ਕਿ ਉੱਥੋਂ ਹੀ ਇਹ ਜਿਹੜੀ ਮੁਸ਼ਕਿਲਾਂ ਨੇ ਵਧਣੀਆਂ ਸ਼ੁਰੂ ਹੋ ਗਈਆਂ ਸੀ? ਜੇਕਰ ਸੁਖਬੀਰ ਬਾਦਲ ਉਸ ਸਮੇਂ ਥੋੜਾ ਧਿਆਨ ਦੇ ਦਿੰਦੇ ਪਾਰਟੀ ਦੇ ਉੱਤੇ, ਜਦੋਂ ਇੱਥੇ ਦੋ ਧੜੇ ਵੀ ਬਣੇ ਸੀ ਦੇਖੋ ਆ ਪਿੱਛੇ ਜੇ, ਤਾਂ ਕੀ ਲੱਗਦਾ ਹੈ ਕਿ ਇਹ ਪਾਰਟੀ ਦੇ ਵਿੱਚੋਂ ਜਿਹੜੇ ਲੀਡਰ ਹੁਣ ਨਿਕਲ ਰਹੇ ਨੇ, ਨਾ ਨਿਕਲਦੇ?
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਸੁਖਬੀਰ ਬਾਦਲ ਤੋਂ ਪਹਿਲਾਂ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਗਲਤੀ ਹੋਈ ਹੈ ਜੀ।
ਜੀ। ਹੂੰ
ਦੇਖੋ, ਜਿਹੜੇ ਜੀ 5 ਵਾਰ CM ਰਹਿ ਚੁੱਕੇ ਆ, ਸਰਕਾਰ ਚਲਾ ਚੁੱਕੇ ਆ ਜੀ, ਉਹਨਾਂ ਨੇ ਗਲਤੀ ਕਿੱਥੇ ਕੀਤੀ ਹੈ? ਦੇਖੋ, ਮੇਰੇ ਨਾਲ ਸ਼ਾਇਦ ਕਈ ਭਰਾਵਾਂ ਦੀ, ਭੈਣਾਂ ਦੀ, ਸਾਡੇ ਬਜ਼ੁਰਗਾਂ ਦੀ ਸੋਚ ਨਾ ਮਿਲਦੀ ਹੋਵੇ, ਲੇਕਿਨ ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਦੋ ਫੈਸਲੇ ਗਲਤ ਲੈ ਲੈਣੇ।
ਹੂੰ
ਇੱਕ ਕਿਤੇ ਨਾ ਕਿਤੇ ਬਿਕਰਮਜੀਤ ਮਜੀਠੀਆ ਦੀ ਸਪੋਰਟ ਕਰ ਦੇਣੀ, ਡਰੱਗਸ ਮਾਮਲੇ 'ਚ ਨਾਮ ਆਇਆ ਜੀ।
ਹੂੰ ਜੀ।
ਦੂਜਾ ਕਿਤੇ ਨਾ ਕਿਤੇ ਸੁਖਬੀਰ ਬਾਦਲ ਨੂੰ CM ਦੀ ਕੁਰਸੀ ਤੇ ਦੇਖਣ ਦਾ ਜਿਹੜਾ ਉਹਨਾਂ ਦਾ ਸੁਪਨਾ ਸੀਗਾ, ਉਹ ਸੁਪਨੇ ਨੇ ਕਿਤੇ ਨਾ ਕਿਤੇ ਪਾਰਟੀ ਇੰਨੀ ਬਖੇਰ ਕੇ ਰੱਖ ਦਿੱਤੀ, ਇੰਨੀ ਬਖੇਰ ਕੇ ਰੱਖ ਦਿੱਤੀ ਵੀ ਅੱਜ ਪਾਰਟੀ ਜਿਹੜੀ ਖੇਰੋ ਖੇਰੋ ਹੋ ਚੁੱਕੀ ਹੈ ਜੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਇੱਥੇ ਆਪਣੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਜੀ ਮੈਡਮ ਜੀ।
ਨਮਸਕਾਰ ਮੈਡਮ,
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ ਰਜਿੰਦਰ।
ਹਾਂਜੀ ਰਾਜਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੋਗੇ, ਅੱਜ ਦਾ ਆਪਣਾ ਜੋ ਵਿਸ਼ਾ ਹੈ, ਅਕਾਲੀ ਦਲ ਦੀਆਂ ਮੁਸ਼ਕਿਲਾਂ ਵਧੀਆਂ ਨੇ, ਇੱਥੇ ਗਿੱਦੜਬਾਹਾ ਤੋਂ ਸੀਨੀਅਰ ਲੀਡਰ ਜਿਹੜੇ ਰਹੇ ਨੇ ਅਕਾਲੀ ਦਲ ਦੇ, ਡਿੰਪੀ ਢਿੱਲੋਂ, ਉਹ ਵੀ ਅਸਤੀਫਾ ਦੇ ਚੁੱਕੇ ਨੇ।
ਹਾਂ ਦੇਖੋ ਮੈਡਮ, ਮੇਰਾ ਨਜ਼ਰੀਆ ਥੋੜਾ ਜਿਹਾ ਹੋਰ ਹੈ, ਕਿਉਂਕਿ ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਸ਼ਹੀਦਾਂ ਦੇ ਪਰਿਵਾਰਾਂ ਦੀ ਪਾਰਟੀ ਸੀ।
ਹੂੰ ਜੀ।
ਜਿਹੜਾ ਅਕਾਲੀ ਦਲ ਸ਼ਹੀਦਾਂ ਦੇ ਪਰਿਵਾਰਾਂ ਨੂੰ ਤਾਂ ਮਾਣ ਹੀ ਨਹੀਂ ਮਿਲਿਆ।
ਹੂੰ
ਸ਼ਹੀਦਾਂ ਦੇ ਪਰਿਵਾਰਾਂ ਦੀ ਪਾਰਟੀ ਦੀ ਜਗ੍ਹਾ ਅਕਾਲੀ ਪਾਰਟੀ ਬਣ ਗਈ ਉਸ ਪਰਿਵਾਰਾਂ ਦੀ, ਜਿਹਦੇ ਵਿੱਚੋਂ ਤੁਸੀਂ ਐ ਲਾਓ ਵੀ ਪਿਛਲੇ 5 ਮੁੱਖ ਮੰਤਰੀ ਜੇ ਆਪਾਂ ਜੋੜੀਏ, ਪੰਜਾਬ ਵਾਸਤੇ ਉਹਨਾਂ ਪਰਿਵਾਰਾਂ ਦੀ ਕੋਈ ਕੁਰਬਾਨੀ ਨਹੀਂ।
ਜੀ। ਹੂੰ ਬਿਲਕੁਲ।
ਚਾਹੇ ਉਹ ਬਾਦਲ ਪਰਿਵਾਰ ਹੈ, ਚਾਹੇ ਉਹ ਭੱਠਲ ਹੈ, ਚਾਹੇ ਉਹ ਚੰਨੀ ਹੈ, ਚਾਹੇ ਉਹ ਹਰਚਰਨ ਬਰਾੜ ਹੈ, ਚਾਹੇ ਭਗਵੰਤ ਮਾਨ ਹੈ, ਕੋਈ ਹੈ।
ਹੂੰ
ਮਤਲਬ ਇਹਨਾਂ ਦੀ ਪੰਜਾਬ ਦੇ ਪ੍ਰਤੀ ਪਿਛਲੀਆਂ 5 ਪੀੜ੍ਹੀਆਂ ਤੋਂ ਕੋਈ ਕੁਰਬਾਨੀ ਨਹੀਂ। ਲੋਕਾਂ ਨੂੰ ਹੁਣ ਮਾੜੀ ਮੋਟੀ ਸਮਝ ਆ ਰਹੀ ਹੈ।
ਜੀ।
ਜਿਹੜਾ ਅਕਾਲੀ ਦਲ ਨਹੀਂ ਖਤਮ ਹੁੰਦਾ, ਅਕਾਲੀ ਦਲ ਹੁਣ ਅੰਡਰਗਰਾਉਂਡ ਹੈ, ਅਕਾਲੀ ਪਾਰਟੀ ਖਤਮ ਹੋਊਗੀ।
ਹੂੰ
ਸਮਝਦੇ ਹੋ ਤੁਸੀਂ ਗੱਲ? ਅਕਾਲੀ ਦਲ ਕੀ ਚੀਜ਼ ਹੈ, ਅਕਾਲੀ ਪਾਰਟੀ ਕੀ ਹੈ?
ਹੂੰ
ਅਕਾਲੀ ਦਲ ਅੰਡਰਗਰਾਉਂਡ ਹੈ। ਅਕਾਲੀ ਦਲ ਇੱਕ ਦਿਨ ਫੇਰ ਜ਼ੋਰ ਫੜੂਗਾ ਜਦੋਂ ਅਕਾਲੀ ਪਾਰਟੀ ਖਤਮ ਹੋਊਗੀ।
ਜੀ। ਹੂੰ
ਅਕਾਲੀ ਪਾਰਟੀ ਥੋੜੇ ਚਿਰ ਚ ਖਤਮ ਹੋ ਜਾਣੀ ਹੈ। ਅਕਾਲੀ ਦਲ ਉਵੇਂ ਜੁਕਰ ਪਹਿਲਾਂ ਵਾਲਿਆਂ ਵਾਂਗੂ ਵਧੂ ਫੁੱਲੂਗਾ, ਉਹ ਦਿਨ ਦੂਰ ਨਹੀਂ ਹੈਗਾ ਮੈਨੂੰ।
ਬਿਲਕੁਲ ਜੀ, ਬਿਲਕੁਲ। ਤੇ ਇੱਥੇ ਬਹੁਤ ਵੱਡੇ ਜਿਹੜੇ ਚਿਹਰੇ ਨੇ, ਬਹੁਤ ਵੱਡੇ ਲੀਡਰ ਨੇ, ਉਹ ਅਕਾਲੀ ਦਲ ਤੋਂ ਹੁਣ ਰੁਖ ਜਿਹੜਾ ਹੈ ਕਰ ਚੁੱਕੇ ਨੇ।
ਪਰ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਸਥਿਤੀਆਂ ਕੀ ਹੋਣ ਵਾਲੀਆਂ ਨੇ?
ਮੈਡਮ, ਇਹ ਇੱਕ ਮਿੰਟ, ਜਿਹੜੇ ਇਹ ਵੱਡੇ, ਜਿਹਨੂੰ ਆਪਾਂ ਵੱਡੇ ਚਿਹਰੇ ਕਹੀ ਜਾਂਦੇ ਆ, ਪਿਛਲੀਆਂ 11 ਸੀਟਾਂ ਚੋਂ ਇੱਕ ਜਿੱਤੇ ਨੇ ਤੇ 10 ਥਾਈਂ ਜ਼ਮਾਨਤ ਜ਼ਬਤ ਹੋਈ ਆ।
ਹੂੰ
ਵੱਡੇ ਚਿਹਰਾ ਕਾਹਦਾ ਵੱਡਾ ਚਿਹਰਾ ਹੋਇਆ?
ਜੀ।
ਵੱਡੇ ਚਿਹਰੇ ਲੋਕ ਨੇ, ਵੱਡੇ ਚਿਹਰੇ ਲੋਕਾਂ ਵਾਸਤੇ ਕੰਮ ਕਰਨ ਵਾਲੇ ਪਰਿਵਾਰ ਨੇ।
ਹੂੰ
ਜਿਹੜੇ ਪਰਿਵਾਰਾਂ ਨੇ ਲੋਕਾਂ ਵਾਸਤੇ ਕੀਤਾ ਉਹ ਚਿਹਰਾ ਵੱਡਾ ਹੋਊਗਾ।
ਹੂੰ
ਹੁਣ ਇਹਨਾਂ ਲੋਕਾਂ ਵਾਸਤੇ ਸ਼ਹੀਦ ਨੇ, ਆ ਫਰੀਦਕੋਟ ਤੋਂ ਜਿੱਤਿਆ ਤਾਂ ਬੰਦਾ।
ਜੀ ਜੀ ਬਿਲਕੁਲ।
ਮਤਲਬ ਕਹਿਣ ਦਾ ਭਾਵ ਹੈ ਬੰਦੇ ਦਾ ਚਿਹਰੇ ਤਾਂ ਉੱਥੇ ਬੜੇ ਵੱਡੇ ਵੱਡੇ ਖੜੇ ਸੀ, ਆਹ ਅਨਮੋਲ ਖੜਾ ਸੀ, ਕੋਈ ਹੋਰ ਖੜੇ ਸੀ, ਪਤਾ ਹੀ ਨਹੀਂ ਕਿੱਡੇ ਕਿੱਡੇ ਚਿਹਰੇ ਸੀ।
ਹੂੰ
ਚਿਹਰੇ ਵੋਟ ਤਾਂ ਚਿਹਰੇ ਦੀ, ਲੋਕਾਂ ਨੂੰ ਇਹ ਵੀ ਸਮਝ ਆ ਗਈ ਵੀ ਚਿਹਰੇ ਦੀ ਵੋਟ ਇੱਕੋ ਹੀ ਹੈ।
ਹੂੰ
ਇੱਕ ਜਿਹੜੇ ਦਾ ਚਿਹਰਾ ਹੈ ਨਹੀਂ ਉਹਦੀ ਵੀ ਇੱਕ ਵੋਟ ਹੈ, ਜਿਹੜਾ ਚਿਹਰੇ ਵਾਲਾ ਵੱਡਾ ਆਪਾਂ ਕਹਿੰਦੇ ਆ ਵੀ ਬੜੀ ਵੱਡੀ ਪੂੰਛ ਹੈ, ਉਹਦੀ ਵੀ ਵੋਟ ਇੱਕ ਹੈ।
ਹੂੰ ਜੀ ਜੀ ਜੀ।
ਚਿਹਰੇ ਨੂੰ ਨਹੀਂ ਹੁਣ ਵੋਟ ਪੈਂਦੀ, ਉਹਦੀ ਪਾਰਟੀ ਪ੍ਰਤੀ ਸਮਰਪਣ ਨੂੰ ਵੋਟ ਪੈਂਦੀ ਹੈ, ਲੋਕਾਂ ਪ੍ਰਤੀ ਲੋਕਾਂ ਕੀਤੇ ਹੋਏ ਕੰਮਾਂ ਨੂੰ ਵੋਟ ਪੈਂਦੀ ਹੈ।
ਹੂੰ ਜੀ। ਹਾਂਜੀ ਸੰਜੀਵ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਮੈਡਮ, ਦੇਖੋ ਰਜਿੰਦਰ ਜੀ ਬਿਲਕੁਲ ਜਿਹੜੀ ਹਮੇਸ਼ਾ ਹੀ ਦਰੁਸਤ ਗੱਲ ਕਰਦੇ ਹੁੰਦੇ ਆ।
ਹੂੰ
ਜੇ ਵੱਡਾ ਚਿਹਰਾ ਜੇ ਆਪਣਾ ਤੁਸੀਂ ਵੋਟ ਬੈਂਕ ਨਾ ਬਚਾ ਸਕੇ, ਲੋਕਾਂ ਦੇ ਮਨ ਦੇ ਵਿੱਚ ਜਗ੍ਹਾ ਹੀ ਨਾ ਬਣਾ ਸਕੇ, ਲੋਕਾਂ ਦਾ ਕੰਮ ਕਰਕੇ ਲੋਕਾਂ ਦੇ ਹਿੱਤਾਂ ਵਾਸਤੇ ਤੁਸੀਂ ਕੰਮ ਨਹੀਂ ਕਰੋਗੇ, ਕਿਤੇ ਨਾ ਕਿਤੇ ਫਿਰ ਵੱਡਾ ਚਿਹਰਾ ਕਾਹਦਾ ਵੱਡਾ ਚਿਹਰਾ ਹੋ ਗਿਆ ਜੀ?
ਜੀ। ਹੂੰ
ਦੇਖੋ ਵੱਡਾ ਚਿਹਰਾ ਤਾਂ ਉਹੀ ਹੁੰਦਾ ਜਿਹੜਾ ਲੋਕਾਂ ਦੇ ਦੁੱਖ ਤਕਲੀਫਾਂ ਜਾਂ ਆਪਣੀ ਸੀਟ ਤੇ ਬੈਠ ਕੇ ਹਮੇਸ਼ਾ ਹੀ ਇਮਾਨਦਾਰੀ ਦੀ ਜਾਂ ਇਨਸਾਫ ਦੇਣ ਦੀ ਗੱਲ ਕਰਦਾ।
ਹੂੰ
ਕਿਤੇ ਨਾ ਕਿਤੇ ਇਹ ਲੋਕ ਸੀਟ ਤੇ ਬੈਠਦੇ ਬਾਅਦ ਚ, ਪਾਵਰ ਬਾਅਦ ਚ ਮਿਲਣੀ ਹੁੰਦੀ ਹੈ।
ਜੀ।
ਕਿਤੇ ਨਾ ਕਿਤੇ ਜਿਹੜੀ ਇਹ ਤਾਂ ਜਿਹੜੇ ਅਗਲੇ ਇਹਨਾਂ ਦੇ ਸਪੋਰਟਰ ਹੁੰਦੇ ਆ ਜਾਂ ਜਿਹਨੂੰ ਪੰਜਾਬੀ 'ਚ ਚਮਚੇ ਸੀ ਕਹਿ ਦਿੰਦੇ ਆ, ਕਿਤੇ ਨਾ ਕਿਤੇ ਉਹ ਪਹਿਲੇ ਤੋਂ ਜਮਾਉਣ ਲੱਗ ਜਾਂਦੇ ਜੀ ਲੋਕਾਂ ਤੇ।
ਹੂੰ ਜੀ। ਬਿਲਕੁਲ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ ਰਾਜਿੰਦਰ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਅਕਾਲੀ ਦਲ ਦੇ ਵਿੱਚ ਹੁਣੇ ਜਿਹੜੀ ਸਥਿਤੀਆਂ ਚੱਲ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਇਹਦਾ ਕਿਹੜਾ ਅਸਰ ਪਵੇਗਾ ਲੋਕਾਂ ਤੇ?
ਦੇਖੋ ਮੈਡਮ, ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਕੋਈ ਪੋਜੀਸ਼ਨ ਹੋ ਜੇ, ਅਕਾਲੀ ਦਲ ਅੱਜ ਨਹੀਂ ਤਾਂ ਕੱਲ ਇਹ ਸਰਵਾਈਵ ਕਰੂਗਾ।
ਹੂੰ ਜੀ।
ਅਕਾਲੀ ਦਲ ਹੈ ਜਿਹੜਾ ਇਹਨੂੰ ਲੋਕਾਂ ਦੇ ਮਨਾਂ ਵਾਸਤੇ ਵਿੱਚ ਵਸਿਆ ਹੋਇਆ ਅਕਾਲੀ ਦਲ ਹੈ, ਉਹ ਸਰਵਾਈਵ ਕਰੂਗਾ।
ਹੂੰ ਜੀ।
ਜਿਹੜੇ ਦੂਜੇ ਨੇ ਤੂਤ ਦੇ ਪੱਤਿਆਂ ਵਾਂਗੂ ਸਭ ਝੜ ਜਾਣਗੇ, ਉਹ ਝੜੀ ਜਾਂਦੇ ਨੇ।
ਹੂੰ ਬਿਲਕੁਲ ਜੀ ਬਿਲਕੁਲ।
ਇਹ ਤੋਂ ਵੱਧ ਹੋਰ ਕੁਛ ਨਹੀਂ। ਇਹਨਾਂ ਨੂੰ ਹੌਲੀ ਹੌਲੀ ਅਕਲ ਆਊਗੀ, ਲੋਕਾਂ ਨੂੰ ਵੀ ਅਕਲ ਆਈ ਜਾਂਦੀ ਹੈ, ਇਹਨਾਂ ਨੂੰ ਹਲੇ ਆਉਂਦੀ ਨਹੀਂ, ਇਹਨਾਂ ਨੂੰ ਸਾਈਡ ਤੇ ਹੋ ਜਾਣਾ ਚਾਹੀਦਾ।
ਹੂੰ
ਲੋਕਾਂ ਪਿੱਛੇ, ਪੰਥ ਪਿੱਛੇ, ਪਰਿਵਾਰ ਨੂੰ ਇਹ ਤਰਜੀਹ ਦੇਈ ਜਾਂਦੇ ਨੇ।
ਜੀ। ਹੂੰ
ਲੋਕ, ਪੰਥ ਤੇ ਪੰਜਾਬ ਹੈ, ਉਹ ਇਹਨਾਂ ਨੇ ਪਿੱਛੇ ਕਰਤਾ, ਤਾਂ ਇਹਨਾਂ ਦੀ ਜਿਹੜੀ ਗ੍ਰਾਫ ਹੈ ਉਹ ਇਸ ਤਰ੍ਹਾਂ ਜ਼ੀਰੋ ਹੋਈ ਜਾਂਦਾ।
ਬਿਲਕੁਲ।
ਜਦੋਂ ਇਹ ਆਪਦਾ ਹੰਕਾਰ ਛੱਡ ਕੇ ਆਪਣੇ ਚੌਧਰਾਂ ਦਾ ਕੰਮ ਹੈ ਮੈਡਮ, ਚੌਧਰਾਂ ਨੂੰ ਇਹ ਆਪਦੀਆਂ ਚਮਕਾਉਣੀਆਂ ਚਾਹੁੰਦੇ ਨੇ ਸਦਾ ਦੀ ਵੀ ਸਦਾ ਚਮਕਣ।
ਹੂੰ
ਕੁਰਬਾਨੀ ਇਹਨਾਂ ਦੀ ਇੱਕ ਵੀ ਨਹੀਂ, ਇਹਨਾਂ ਨੇ ਜਿਹੜੇ ਮੈਂ ਤੁਹਾਨੂੰ ਦੱਸਿਆ, ਇਹਨਾਂ ਨੇ ਇੱਕ ਕੱਟਾ ਵੀ ਨਹੀਂ ਕੁਰਬਾਨੀ ਵਾਸਤੇ ਦਿੱਤਾ।
ਹੂੰ
ਤੇ ਮੁੱਖ ਮੰਤਰੀ ਬਣਾ ਇਹਨਾਂ ਨੂੰ 25 25 30 30 ਸਾਲ 40 40 ਸਾਲ ਰਾਜ ਕਰਦਿਆਂ ਨੂੰ ਹੋ ਗਏ। ਮਤਲਬ ਇਹਨਾਂ ਨੂੰ ਆਪ ਨੂੰ ਸਮਝ ਆਉਣਾ ਚਾਹੀਦਾ ਵੀ ਜਿੰਨਾ ਚਿਰ ਅਸੀਂ ਖਾ ਲਿਆ ਹੁਣ ਆਪਦਾ ਮੂੰਹ ਪੂੰਝੀਏ, ਲੋੜ ਹੀ ਨਹੀਂ ਪੈਂਦੀ। ਜਿਹੜੇ ਕੁਰਬਾਨੀ ਵਾਲੇ ਲੋਕ ਨੇ ਉਹਨਾਂ ਨੂੰ ਮੂਹਰੇ ਆਉਣ ਦੇਣ, ਅਸਲੀ ਅਕਾਲੀ ਦਲ ਉਹ ਹੈ ਜਿਹੜਾ ਜਿਹਦੇ ਪਿਓ ਨੇ, ਦਾਦੇ ਨੇ, ਪੁੱਤ ਨੇ, ਪੋਤੇ ਨੇ ਕੁਰਬਾਨੀ ਦਿੱਤੀ ਆ, 30 30 40 40 ਸਾਲ ਜੇਲ੍ਹਾਂ ਕੱਟੀਆਂ ਜਾਂ ਗੋਲੀਆਂ ਖਾਧੀਆਂ, ਉਹਨਾਂ ਨੂੰ ਤਾਂ ਇਹ ਗਿਣਦੇ ਨਹੀਂ।
ਹੂੰ ਜੀ। ਹੂੰ
ਅਕਾਲੀ ਦਲ ਉਹਨਾਂ ਲੋਕਾਂ ਦਾ, ਕੁਰਬਾਨੀ ਵਾਲੇ ਲੋਕਾਂ ਦਾ।
ਜੀ ਬਿਲਕੁਲ, ਬਹੁਤ ਹੂੰ
ਸਰਵਾਈਵ ਕਰੂਗਾ ਜਦ ਲੋਕ ਸਮਝ ਜਾਣਗੇ। ਲੋਕ ਤਾਂ ਸਮਝ ਹੀ ਜਾਂਦੇ ਨੇ, ਹੁਣ ਇਹਨਾਂ ਨੂੰ ਆਪ ਨੂੰ ਹੀ ਪਿੱਛੇ ਹਟ ਜਾਣਾ ਚਾਹੀਦਾ, ਨਹੀਂ ਉਹ ਦਿਨ ਦੂਰ ਨਹੀਂ ਜਦੋਂ ਲੋਕ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਠੀਕ ਹੈ ਮੈਡਮ, thank you.
ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਇੱਥੇ ਵਿਸ਼ਾ ਹੈ ਕਿ ਅਕਾਲੀ ਦਲ ਦੀਆਂ ਵੱਧੀਆਂ ਚੁਣੌਤੀਆਂ। ਤਾਂ ਇੱਥੇ ਚੁਣੌਤੀਆਂ ਵੀ ਬਹੁਤ ਨੇ ਅਕਾਲੀ ਦਲ ਦੀਆਂ ਤੇ ਮੁਸ਼ਕਿਲਾਂ ਵੀ ਬਹੁਤ ਨੇ ਅਕਾਲੀ ਦਲ ਦੀਆਂ। ਤੇ ਦੂਜੇ ਪਾਸੇ ਜੇਕਰ ਹੁਣ ਅੰਦਾਜ਼ਾ ਲਗਾਇਆ ਜਾਵੇ, ਜਿੱਦਾਂ ਕਿ ਆਪਣੇ ਕਾਲਰ ਜਿੰਨੇ ਵੀ ਜੁੜਦੇ ਨੇ ਉਹ ਵੀ ਇੱਥੇ ਇਹੀ ਚੀਜ਼ਾਂ ਕਹਿੰਦੇ ਨੇ ਕਿ ਜੇਕਰ ਪਹਿਲਾਂ ਹੀ ਪਾਰਟੀ ਦੇ ਵਿੱਚ ਧਿਆਨ ਦਿੱਤਾ ਜਾਵੇ ਤਾਂ ਸ਼ਾਇਦ ਅਜਿਹਾ ਗ੍ਰਾਫ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਨਾ ਹੋਣਾ ਸੀ। ਪਰ ਹੁਣ ਇੱਥੇ ਜਿਹੜੇ ਲੀਡਰ ਨੇ ਉਹ ਹੌਲੀ-ਹੌਲੀ ਅਕਾਲੀ ਦਲ ਨੂੰ ਛੱਡਦੇ ਹੋਏ ਨਜ਼ਰ ਆ ਰਹੇ ਨੇ। ਤਾਂ ਛੱਡਣ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਕਿਹੜੇ ਨਵੇਂ ਚਿਹਰੇ ਆਉਣਗੇ ਤੇ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਕਿਸ ਕਦਰ ਸੁਖਬੀਰ ਬਾਦਲ ਇਸ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਨਗੇ, ਇਹ ਫਿਲਹਾਲ ਦੇਖਣਾ ਹੋਵੇਗਾ। ਤੇ ਤੁਸੀਂ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਜੇਕਰ ਤੁਹਾਡੇ ਵੀ ਇਸ ਵਿਸ਼ੇ ਨੂੰ ਲੈ ਕੇ ਕੁਝ ਰਾਏ ਹੈ ਜਾਂ ਸਵਾਲ ਨੇ, ਤੁਸੀਂ ਕਮੈਂਟਾਂ ਦੇ ਰਾਹੀਂ ਪੁੱਛ ਸਕਦੇ ਹੋ ਤੇ ਆਪਣੀ ਰਾਏ ਵੀ ਦੇ ਸਕਦੇ ਹੋ। ਇਸ ਤੋਂ ਇਲਾਵਾ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ।